ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਓ ਤੁਹਾਨੂੰ ਅੱਜ ਕੁਝ ਪੰਜਾਬ ਦੇ ਖੇਤਾਂ ਦੀ ਸੈਰ ਕਰਾਵਾਂ। ਸਾਡੇ ਖੇਤਾਂ ਦੇ ਵਿੱਚ ਇਸ ਸਮੇਂ ਕੀ ਚੱਲ ਰਿਹਾ ਹੈ, ਦੇਖਦੇ ਹਾਂ ਆਪਾਂ ਕੈਮਰੇ ਦੀ ਨਜ਼ਰ ਨਾਲ। ਖੇਤੀ ਇੰਨੀ ਆਧੁਨਿਕ ਹੋ ਗਈ ਹੈ, ਇੰਨਾ ਯੁੱਗ ਬਦਲ ਗਿਆ, ਪਰ ਕੁਝ ਕਿਸਾਨ ਵੀਰਾਂ ਨੇ ਵੱਡੇ ਟਰੈਕਟਰ ਲਿਆਂਦੇ ਹੋਏ ਨੇ। ਕੁਝ ਪਹਿਲਾਂ ਰਵਾਇਤੀ ਟਰੈਕਟਰ ਜੋ ਸਾਡੇ ਕੋਲ ਸੀਗੇ, ਸੱਤ ਸੌ ਪੈਂਤੀ ਮਹਿਸ਼ੀ ਅਤੇ ਆਪਣੇ ਪੱਚੀ ਗਿਆਰਾਂ ਜੀ, ਪੈਂਤੀ ਗਿਆਰਾਂ, ਐਡੇ ਐਡੇ ਕੁ ਟਰੈਕਟਰ ਹੁੰਦੇ ਸੀ। ਪੱਚੀ ਪੱਚੀ ਤੀਹ ਤੀਹ ਕਿੱਲਿਆਂ ਦੀ ਖੇਤੀ ਮੌਜ ਨਾਲ ਕਰੀ ਜਾਂਦੇ ਸੀ ਇਹਨਾਂ ਨਾਲ। ਜਦੋਂ ਦਾ ਸਮੇਂ ਨੇ ਪਲਟਾ ਖਾਧਾ ਹੈ, ਬੈਂਕਾਂ ਨੇ ਸਾਨੂੰ ਲੋਨ ਵੱਡੇ ਦੇਣ 'ਤੇ ਲਿਮਟਾਂ ਵੱਡੀਆਂ ਬਣਾਤੀਆਂ ਜ਼ਮੀਨ ਦੀਆਂ, ਤਾਂ ਸਾਨੂੰ ਸੰਦ ਵੀ ਵੱਡੇ ਲੈਣ ਦੀ ਇੱਛਾ ਪੈਦਾ ਹੋ ਗਈ। ਸੰਦ ਅਸੀਂ ਵੱਡੇ ਲੈ ਲਏ, ਟਰੈਕਟਰ ਵੱਡੇ ਲੈ ਲਏ, ਪਰ ਜ਼ਮੀਨ ਸਾਡੇ ਕੋਲ ਉਨੀ ਹੋਈ ਹੈ, ਉਦੋਂ ਵੀ ਘਟੀ ਹੈ। ਕੁਝ ਜ਼ਮੀਨ ਹੈਗੀ ਸੜਕਾਂ ਦੇ ਵਿੱਚ, ਕੁਝ ਵੱਡੇ ਵੱਡੇ ਸ਼ਹਿਰ ਇਹਨੂੰ ਖਾ ਗਏ, ਰਕਬਾ ਤਾਂ ਪੰਜਾਬ ਦਾ ਘਟਿਆ, ਪਰ ਦੇਖੋ ਹੁਣ ਵੱਡੇ ਟਰੈਕਟਰ ਚੱਲਦੇ ਆ ਤਾਂ ਉਹਦੇ ਵਾਸਤੇ ਵੱਡੇ ਸੰਦ ਵੀ ਚਾਹੀਦੇ ਹੈ ਅਤੇ ਜ਼ਮੀਨ ਵੀ ਸਾਨੂੰ ਵੱਧ ਚਾਹੀਦੀ ਹੈ। ਪਰ ਜ਼ਮੀਨ ਸਾਡੇ ਕੋਲ ਕਿੱਥੇ ਹੈ? ਜ਼ਮੀਨ ਸਾਡੇ ਕੋਲ ਉਨੀ ਹੈ, ਉਦੋਂ ਵੀ ਘੱਟ ਗਈ। ਕੁਝ ਬੱਚੇ ਸਾਡੇ ਬਾਹਰ ਚਲੇ ਜਾਂਦੇ ਆ, ਜਾ ਰਹੇ ਹੈ, ਕੁਝ ਜਾਣਗੇ। ਚਲੋ ਦੋਸਤੋ, ਤਾਂ ਵਾਹਿਗੁਰੂ ਦੀ ਇੱਛਾ ਹੈ, ਜਿਸ ਤਰ੍ਹਾਂ ਵੀ ਕਰਦਾ ਹੈ ਚੰਗਾ ਕਰਦਾ ਉਹ। ਆਓ ਫਿਰ ਅੱਜ ਆਪਾਂ ਖੇਤੀ ਦੀ ਗੱਲ ਕਰਦੇ ਹਾਂ। ਤੂੜੀ ਦਾ ਰੇਟ ਇਸ ਸਮੇਂ ਮੇਰੇ ਇਲਾਕੇ ਦੇ ਵਿੱਚ ਭਾਈ ਬਹੁਤ ਘੱਟ ਹੈ। ਜਿਹੜੀ ਪਹਿਲਾਂ ਵਿਕਦੀ ਹੁੰਦੀ ਸੀ, ਉਦੋਂ ਤਾਂ ਬਹੁਤ ਘੱਟ ਹੈ ਰੇਟ ਹੈ। ਉਹਦਾ ਕੁਝ ਕਾਰਨ ਨੇ। ਸਭ ਤੋਂ ਵੱਡਾ ਕਾਰਨ ਅਸੀਂ ਆਪਦੇ ਪੈਰੀਂ ਕੁਹਾੜੀ ਆਪ ਮਾਰੀ ਹੈ, ਕਿਉਂਕਿ ਅਸੀਂ ਅਚਾਰ ਜ਼ਿਆਦਾ ਮੱਕੀ ਦਾ ਪਾਉਣ ਲੱਗ ਗਏ। ਮੱਕੀ ਦਾ ਅਚਾਰ ਜ਼ਿਆਦਾ ਪਾਉਂਦੇ ਹਾਂ, ਕੱਖ ਬਹੁਤ ਘੱਟ ਮਿਲਦੇ ਆ। ਇਹੋ ਜਿਹੇ ਦ੍ਰਿਸ਼ ਬਹੁਤ ਘੱਟ ਮਿਲਦੇ ਆ ਦੇਖਣ ਨੂੰ ਵੀ ਖੇਤ ਦੇ ਵਿੱਚ ਗੱਡਾ ਖੜ੍ਹਾ ਹੈ, ਗੱਡੇ ਦੇ ਉੱਤੇ ਬਰਸੀਨ ਲੱਦੀ ਵੀ ਹੈ ਅਤੇ ਬਲਦ ਵੀ ਖੜ੍ਹਾ ਹੈ। ਪਰ ਅੱਜ ਸਾਡੇ ਇਹ ਚੀਜ਼ਾਂ ਖਤਮ ਹੋ ਰਹੀਆਂ, ਅਲੋਪ ਬਿਲਕੁਲ ਹੀ ਹੋ ਗਈਆਂ। ਕਿਤੇ ਕਿਤੇ ਕਿਸੇ ਕਿਸੇ ਪਿੰਡ ਦੇ ਵਿੱਚ ਮੈਨੂੰ ਮਿਲਦੇ ਆ ਇਹ ਦ੍ਰਿਸ਼ ਦੇਖਣ ਨੂੰ। ਹੁਣ ਤਾਂ ਮੋਟਰਸਾਈਕਲਾਂ ਦੇ ਮਗਰ ਛੋਟੀਆਂ ਛੋਟੀਆਂ ਰੇਹੜੀਆਂ ਪਾ ਕੇ ਅਤੇ ਅਸੀਂ ਜੀ ਉਹਦੇ 'ਤੇ ਕੱਖ ਲਿਜਾਂਦੇ ਹਾਂ। ਪਰ ਅਸੀਂ ਆਹ ਜਿਹੜੀ ਸਾਡੀ ਵਿਰਾਸਤ ਬਜ਼ੁਰਗਾਂ ਦੀ ਸੀ, ਪਹਿਲਾਂ ਦੋ ਬਲਦਾਂ ਵਾਲੀ ਰੇਹੜੀ ਹੁੰਦੀ, ਫਿਰ ਚਲੋ ਦੋ ਤੋਂ ਅਸੀਂ ਇੱਕ ਬਲਦ 'ਤੇ ਆ ਗਏ। ਗਊ ਦਾ ਜਾਇਆ ਘਰ ਦੇ ਵਿੱਚ ਰਹਿੰਦਾ ਹੁੰਦਾ ਤਾਂ ਘਰ ਦੇ ਵਿੱਚ ਵਾਧਾ ਹੁੰਦਾ। ਸਾਡੇ ਪੁਰਾ ਪੁਰਾਣੇ ਬਜ਼ੁਰਗ ਘਰ ਦੇ ਵਿੱਚ ਗਊ ਅਤੇ ਜਾਂ ਗਊ ਦੇ ਵੱਛੇ ਜ਼ਰੂਰ ਰੱਖਦੇ ਹੁੰਦੇ ਸੀ।
ਉਹਨਾਂ ਦੇ ਕਾਫੀ ਕਾਰਨ ਨੇ। ਚਲੋ, ਉਸ ਵਿਸ਼ੇ ਤੋਂ ਆਪਾਂ ਵਾਪਸ ਆਉਂਦੇ ਹਾਂ। ਤੂੜੀ ਦਾ ਕਾਰਨ ਅਚਾਰ ਹੈ। ਅਸੀਂ ਬਹੁਤਾਤ ਦੇ ਵਿੱਚ ਅਚਾਰ ਪਾਉਣ ਲੱਗ ਗਏ ਅਤੇ ਜੋ ਵੱਡੇ ਫਾਰਮ ਨੇ ਜਾਂ ਡੇਅਰੀਆਂ ਨੇ, ਉਹ ਭਾਈ ਅਚਾਰ ਪਸ਼ੂਆਂ ਨੂੰ ਪਾਉਣ ਲੱਗ ਗਏ। ਜੇ ਨਹੀਂ ਪਾਉਂਦੇ ਤਾਂ ਪਸ਼ੂਆਂ ਦਾ ਦੁੱਧ ਵੀ ਘੱਟ ਜਾਂਦਾ। ਮੇਰੇ ਇਲਾਕੇ ਦੇ ਵਿੱਚ ਮੱਕੀ ਦਾ ਅਚਾਰ ਬਹੁਤ ਪੈਂਦਾ। ਕੱਖ ਤਾਂ ਕਿਸੇ ਘਰ 'ਚ ਹੈ ਹੀ ਨਹੀਂ। ਇੱਕ ਦਿਨ ਅਸੀਂ ਘੁੰਮਣ ਚਲੇ ਗਏ, ਮੇਰਾ ਦੋਸਤ ਮੇਰੇ ਨਾਲ ਸੀ ਗੁਲਾਬ ਸਿੰਘ। ਅਸੀਂ ਜੀ ਪੰਦਰਾਂ ਵੀਹ ਪਿੰਡਾਂ ਦੇ ਵਿੱਚ ਘੁੰਮੇ ਹੋਵਾਂਗੇ, ਸਾਨੂੰ ਕਿਸੇ ਦੇ ਕੱਖ ਨਹੀਂ ਬੀਜੇ ਮਿਲੇ। ਕਿਸੇ ਕਿਸੇ ਘਰ ਦੇ ਥੋੜ੍ਹੇ ਕਿਸੇ ਇੱਕ ਜਾਂ ਦੋ ਕਿਆਰੇ ਜਾਂ ਤਿੰਨ ਕਿਆਰੇ ਬੀਜੇ ਮਿਲੇ ਕਿਤੇ ਕਿਤੇ। ਆਹ ਹਾਲਤ ਸਾਡੇ ਦੀ ਹੈ। ਫਿਰ ਹੁਣ ਤੂੜੀ ਮਹਿੰਗੀ ਪਈ ਕਿਵੇਂ ਹੋ ਜੇ? ਤੂੜੀ ਦੀ ਜ਼ਰੂਰਤ ਨਹੀਂ ਹੈ, ਸਟੋਰ ਕਰ ਲਓ, ਅਚਾਰ ਵਾਲੇ ਖਾਨੇ ਦੇ ਵਿੱਚ ਹੀ ਭਾਈ ਇਹਨੂੰ ਰੱਖ ਲਓ, ਗਾਹਾਂ ਦੇਖੀ ਜਾਊ, ਕੋਈ ਨਾ ਕੋਈ ਖਰੀਦੂਗਾ ਸੋਥੋਂ ਆਪੇ ਹੀ। ਚਲੋ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਭੁੱਲ ਚੁੱਕ ਮਾਫ ਕਰਨੀ, ਕਿਸੇ ਵੀਰ ਨੂੰ ਮਾੜਾ ਚੰਗਾ ਲੱਗੇ ਬੋਲਿਆ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।